ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਦੋਸਤੋ, ਅੱਜ ਤੁਹਾਡੇ ਵਾਸਤੇ ਮੈਂ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਇਆ। ਉਮੀਦ ਕਰਦਾ ਵੀ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਅੱਜ ਜੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਕੋਠੀ ਬਣੀ ਹੋਈ ਆ, ਮਾਲਕ ਬਾਹਰ ਨੇ, ਕੋਠੀ ਸੇਲ ਤੇ ਲਾਤੀ ਵੇਚਣ ਤੇ। ਇਹ ਕੋਠੀ ਵਿਕਾਊ ਆ। ਜਿਹੜੇ ਵੀਰ ਸੋਚਦੇ ਨੇ ਵੀ ਕਾਫੀ ਚਿਰਾਂ ਤੋਂ ਆਪਾਂ ਮਕਾਨ ਲੈਣਾ ਬਣਿਆ ਬਣਾਇਆ ਹਨਾ, ਉਹਨਾਂ ਦਾ ਅੱਜ ਲਗਭਗ ਸੁਪਨਾ ਇਹ ਪੂਰਾ ਹੋਣ ਲੱਗਿਆ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਵੀ ਕਰ ਦਿਓ। ਸਾਰੀ ਗੱਲਬਾਤ ਕਰਾਂਗੇ ਅੱਜ ਆਪਾਂ, ਅੰਦਰਲਾ ਸਾਰਾ ਵਿਊ ਦਿਖਾਵਾਂਗੇ। ਉੱਪਰੋਂ ਸੜਕ ਤੋਂ ਕਰੀਬ ਸੱਠ ਸੱਤਰ ਕੁ ਮੀਟਰ ਦੀ ਦੂਰੀ ਤੇ, ਤੇ ਖੁੱਲਾ ਤੁਸੀਂ ਰੋਡ ਵੀ ਦੇਖ ਸਕਦੇ ਹੋ, ਗਲੀ ਵੀ ਖੁੱਲੀ ਡੁੱਲੀ ਆ, ਚਾਹੇ ਟਰੱਕ ਲੈ ਆਓ। ਘਰ ਦੇ ਅੰਦਰ ਬਣੀ ਹੋਈ ਆ ਗੱਡੀਆਂ ਖੜ੍ਹਨ ਨੂੰ, ਦੋ ਗੱਡੀਆਂ ਵੀ ਖੜ ਜਾਣਗੀਆਂ। ਬਹੁਤ ਵਧੀਆ, ਜਾਣੀ ਮੈਂ ਹੁਣ ਸਾਰਾ ਅੰਦਰੋਂ ਘੁੰਮ ਫਿਰ ਕੇ ਦੇਖਿਆ ਪਹਿਲਾਂ, ਬਹੁਤ ਵਧੀਆ ਵਿਊ ਆ, ਲੋਕੇਸ਼ਨ ਵੀ ਵਧੀਆ ਵਾ, ਏਰੀਆ ਬਹੁਤ ਵਧੀਆ ਵਾ। ਤੇ ਜਿੰਨਾ ਸਾਰਾ ਬਣਿਆ ਵਾ, ਜੋ ਵੀ ਬਣਿਆ, ਆਪਾਂ ਸਾਰੀ ਗੱਲਬਾਤ ਵੀਡੀਓ ਦਿਖਾਵਾਂਗੇ ਤੁਹਾਨੂੰ। ਤੇ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਨਾਲ ਵੀਡੀਓ ਚ ਲਾਸਟ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਵੀਰ ਸੋਚਦੇ ਨੇ ਵੀ ਸਾਨੂੰ ਮਕਾਨ ਚਾਹੀਦਾ ਸੀ, ਵਧੀਆ ਬਣਿਆ ਹੋਵੇ, ਲੋਕੇਸ਼ਨ ਵਧੀਆ ਹੋਵੇ, ਏਰੀਆ ਵਧੀਆ ਹੋਵੇ, ਤੇ ਉਹਨਾਂ ਲਈ ਇਹ ਵੀਡੀਓ ਖਾਸ ਆ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਸਕਿਪ ਨਹੀਂ ਕਰਨੀ ਤੇ ਸਾਡੇ ਨਾਲ ਜੁੜੇ ਰਹੋ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਕੋਠੀ। ਤੇ ਆਪਣੇ ਨਾਲ ਬੇਦੀ ਵੀਰ ਜੀ ਪਿੰਡ ਧਮੋਟ ਕਲਾਂ ਤੋਂ ਹਾਜ਼ਰ ਨੇ, ਇਹਨਾਂ ਕੋਲ ਸਾਰੀ ਜ਼ਿੰਮੇਵਾਰੀ ਹੈ, ਸਾਂਭ ਸੰਭਾਲ ਕਰਦੇ ਨੇ। ਤੇ ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਹੈ ਨਾ ਕੋਠੀ ਬਾਰੇ, ਤੇ ਸਾਡੇ ਨਾਲ ਵੀਡੀਓ ਚ ਲਾਸਟ ਤੱਕ ਜੁੜੇ ਰਹੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹਦੇ ਮਾਲਕ ਕੌਣ ਨੇ, ਕੀ ਨਾਮ ਆ ਉਹਨਾਂ ਦਾ ਜੀ?
ਛਿੰਦਾ ਜੀ, ਅਮਰੀਕਾ ਰਹਿੰਦਾ ਇਸ ਟਾਈਮ।
ਸ਼ਿੰਦਾ ਤੋਂ ਅਮਰੀਕਾ ਰਹਿੰਦੇ ਨੇ।
ਹਾਂਜੀ ਹਾਂਜੀ।
ਸੋ ਇਹ ਜਿਹੜੇ ਮਕਾਨ ਦੇ ਮਾਲਕ ਨੇ, ਕੋਠੀ ਦੇ ਮਾਲਕ ਨੇ, ਉਹ ਸ਼ਿੰਦਾ ਜੀ ਨੇ, ਇਸ ਟਾਈਮ ਅਮਰੀਕਾ ਵਿੱਚ ਰਹਿ ਰਹੇ ਨੇ। ਮੇਰੀ ਪਹਿਲਾਂ ਵੀ ਗੱਲਬਾਤ ਹੋਈ ਸੀ ਉਹਨਾਂ ਨਾਲ ਫੋਨ ਤੇ, ਤੇ ਉਹ ਕਹਿੰਦੇ ਵੀਰ ਜੋ ਵੀ ਜਾਣਕਾਰੀ ਹੈ ਸਾਰੀ ਵੀਰ ਜੀ ਦੱਸਣਗੇ ਆਪਾਂ ਨੂੰ। ਇਹ ਕਿੰਨੀ ਜਗ੍ਹਾ ਵੀਰ ਜੀ ਆਪਣੀ ਕੋਠੀ ਦੀ?
ਇਹ ਪੰਜ ਵਿਸਵੇ, ਸ਼ਹਿਰ ਵਾਲਿਆਂ ਨੂੰ ਪੰਜ ਵਿਸਵੇ ਦਾ ਪਤਾ ਨਹੀਂ ਹੁੰਦਾ, ਜਾਣੀ ਦੀ ਢਾਈ ਸੌ ਗਜ।
ਢਾਈ ਸੌ ਗਜ, ਕਿੰਨਾ?
ਹਾਂਜੀ, ਬਵੰਜਾ ਸੌ ਫੁੱਟ ਏਰੀਆ ਤਿਆਰ ਹੈ, ਲੈਂਟਰ ਪਿਆ ਹੋਇਆ।
ਬਵੰਜਾ ਕੁ ਸੌ ਫੁੱਟ ਏਰੀਆ। ਠੀਕ ਆ, ਠੀਕ ਆ।
ਹਾਂਜੀ,
ਸੋ ਇਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਪੰਜ ਵਿਸਵੇ ਜਗ੍ਹਾ ਵਾ, ਢਾਈ ਸੌ ਗਜ ਹੋ ਗਿਆ, ਬਵੰਜਾ ਸੌ ਸਕੁਅਰ ਫੁੱਟ ਤੇ ਤਿਆਰ ਆ ਮਕਾਨ, ਬਿਲਕੁਲ ਕੋਠੀ।
ਢਾਈ ਸੌ ਗਜ।
ਤੇ ਸਾਡੇ ਨਾਲ ਵੀਡੀਓ ਜੁੜੇ ਰਹੋ, ਸਾਰਾ ਆਪਾਂ ਦਿਖਾਵਾਂਗੇ ਏ ਟੂ ਜ਼ੈਡ। ਤੇ ਇਹਦਾ ਫਿਰ ਰੇਟ ਵਗੈਰਾ ਸੰਪਰਕ ਫੋਨ ਤੇ ਕਰਨਗੇ ਜੀ?
ਸਪੋਰਟ ਕਿਤੇ ਕਰ ਲਾਂਗੇ।
ਠੀਕ ਆ। ਸੋ ਇਹਦਾ ਰੇਟ ਆਪਾਂ ਜੇ ਇੱਥੇ ਸ਼ੋਅ ਨਹੀਂ ਕੀਤਾ ਹੈਗਾ, ਤੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਵੀਰ ਜੀ ਦਾ ਵੀ ਨੰਬਰ ਚੱਲਦਾ, ਤੇ ਤੁਸੀਂ ਇਹਨਾਂ ਨੰਬਰਾਂ ਤੇ ਡਾਇਲ ਕਰਕੇ ਆਪਣਾ ਰੇਟ ਵਗੈਰਾ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ।
ਹਾਂਜੀ,
ਤੇ ਤੁਸੀਂ ਆ ਕੇ ਦੇਖਣਾ ਚਾਹੁੰਦੇ ਹੋ ਕੋਠੀ ਦੇ ਅੰਦਰੋਂ ਆਪ ਖੁਦ ਆ ਕੇ ਮੌਕੇ ਤੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਵੀਰ ਜੀ ਤੁਹਾਨੂੰ ਸਾਰੀ ਕੋਠੀ ਦਿਖਾਉਣਗੇ। ਫਿਲਹਾਲ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ ਜੀ। ਤੇ ਆਪਾਂ ਤੁਹਾਨੂੰ ਸਾਰੀ ਵੀਰ ਜੀ ਆਪਾਂ ਨੂੰ ਕੋਠੀ ਦਿਖਾਉਣਗੇ ਜੀ। ਪਿੰਡ ਧਮੋਟ ਕਲਾਂ ਤੋਂ ਪੱਤੀ ਗੰਗਾ 'ਚ ਪੈ ਜਾਂਦੀ ਹੈ, ਸੜਕ ਤੇ ਬਿਲਕੁਲ ਨਾਲ ਹੀ ਆ ਜੀ। ਲੋਕੇਸ਼ਨ ਤੁਹਾਨੂੰ ਦਿਖਾਤੀ।
ਦੂਜੇ ਪਾਸੇ ਸ਼ਕਤੀ ਸਕੂਲ ਆਉਂਦਾ, ਗਲੀ ਪਾਰ ਕਰਦੀ ਹੈ।
ਤੇ ਹਾਂ, ਦੂਸਰੇ ਪਾਸੇ ਸ਼ਕਤੀ ਸਕੂਲ ਵੀ ਆਪਣਾ, ਇੱਧਰੋਂ ਗਲੀ ਲੰਘਦੀ ਆ। ਹਾਂ, ਤੇ ਬਾਕੀ ਆਪਾਂ ਸਾਰੀ ਗੱਲਬਾਤ ਵੀਡੀਓ ਵਿੱਚ ਕਰਦੇ ਜਾਵਾਂਗੇ।
ਸੋ ਇਹ ਕਿਚਨ ਬਣਿਆ ਹੋਇਆ ਜੀ, ਦੇਖ ਸਕਦੇ ਹੋ, ਬੜਾ ਵਧੀਆ, ਜਾਣੀ ਥੱਲੇ ਵੀ ਪੱਥਰ ਲੱਗਿਆ ਹੋਇਆ। ਤੇ ਇਹ ਸੋ ਇਹ ਕਿਚਨ ਸੀਗਾ ਜੀ, ਇਹਦੇ ਨਾਲ ਇੱਕ ਆ ਵੀ ਬਣਿਆ ਹੋਇਆ ਭਾਂਡੇ ਧੋਣ ਵਾਸਤੇ, ਤੇ ਇਹ ਸਟੋਰ ਵੀ ਬਣਿਆ ਹੋਇਆ ਕਿਚਨ ਦੇ ਨਾਲ ਅਟੈਚ ਆ। ਠੀਕ ਆ ਜੀ। ਤੇ ਬਾਕੀ ਪੱਥਰ ਲੱਗਿਆ ਹੋਇਆ ਸਾਰਾ, ਜਾਣੀ ਸਿਰਫ ਤੁਸੀਂ ਰੰਗ ਹੀ ਕਰਾਉਣਾ, ਹੋਰ ਕੋਈ ਕੁਛ ਕਰਨ ਦੀ ਲੋੜ ਨਹੀਂ ਜੀ। ਫਿਟਿੰਗ ਵਗੈਰਾ ਹੋਈ ਹੋਈ ਆ। ਸੋ ਨਾਲ ਇਹ ਦੇਖੋ ਆ ਬੈੱਡਰੂਮ ਬਣਿਆ ਬਹੁਤ ਵਧੀਆ ਜੀ। ਇਸ ਟਾਈਮ ਇੱਥੇ ਕਿਰਾਏ ਤੇ ਰਹਿ ਰਹੇ ਨੇ। ਤੇ ਬਾਹਰ ਆਪਣੇ ਬੈੱਡਰੂਮ ਦੇ ਨਾਲ ਜੀ ਬਣਿਆ ਹੋਇਆ ਬਾਥਰੂਮ, ਤੁਸੀਂ ਦੇਖ ਸਕਦੇ ਹੋ ਟੋਇਲਟ ਤੇ ਬਾਥਰੂਮ ਬਣੇ ਹੋਏ ਨੇ, ਟਾਈਲਾਂ ਲੱਗੇ ਹੋਏ ਨੇ, ਪਲੰਬਰ ਦਾ ਸਾਰਾ A to Z ਕੰਮ ਹੋਇਆ ਹੋਇਆ। ਵਧੀਆ ਜਾਣੀ ਬਾਥਰੂਮ ਤਿਆਰ ਕੀਤਾ ਹੋਇਆ ਜੀ। ਇਹ ਵੀ ਕਮਰੇ ਦੇ ਨਾਲ ਹੀ ਅਟੈਚ ਆ ਬਿਲਕੁਲ ਜੀ ਬੈੱਡਰੂਮ ਦੇ। ਤੇ ਬਾਕੀ ਦਰਵਾਜ਼ੇ ਖਿੜਕੀਆਂ ਇਹ ਵੀ ਕੰਮ ਵਧੀਆ। ਤੇ ਆਹ ਹੋ ਗਿਆ ਜੀ ਬੈੱਡਰੂਮ, ਤੇ ਉਹ ਹੋ ਗਿਆ ਸਾਹਮਣੇ ਬਾਥਰੂਮ, ਟੋਇਲਟਸ ਅਟੈਚ ਨਾਲ ਬਿਲਕੁਲ। ਤੇ ਨਾਲ ਇਹ ਆ ਬਾਹਰਲੀ ਸਾਈਡ ਬਣਿਆ ਹੋਇਆ ਜੀ ਪੋਰਸ਼ਨ ਇੱਕ, ਤੇ ਜਾਲ ਪਾਇਆ ਹੋਇਆ ਜੀ ਉੱਪਰ, ਆਹ ਲਓ ਤੁਸੀਂ ਦੇਖ ਸਕਦੇ ਹੋ। ਇਹ ਕਮਰੇ ਦੇ ਬਿਲਕੁਲ ਨਾਲ ਆ ਜੀ। ਬਾਕੀ ਜੋੜੀਆਂ ਵਗੈਰਾ ਵਧੀਆ ਲੱਗੀ ਹੋਈਆਂ ਨੇ ਜੀ ਸਾਰੀਆਂ। ਲਓ ਜੀ, ਹੁਣ ਆਪਾਂ ਇਸ ਕਮਰੇ ਦੇ ਵਿੱਚੋਂ ਆਏ ਸੀ, ਇਸ ਬੈੱਡਰੂਮ ਦੇ ਵਿੱਚੋਂ, ਤੇ ਹੁਣ ਆਪਾਂ ਇਹਦੇ ਨਾਲ ਇਹ ਅਟੈਚ ਇੱਕ ਹੋਰ ਬਣਿਆ ਹੈ ਜੀ ਬੈੱਡਰੂਮ ਬਹੁਤ ਵਧੀਆ। ਆਹ ਲਓ ਤੁਸੀਂ ਦੇਖ ਸਕਦੇ ਹੋ ਜੀ, ਬੜਾ ਵਧੀਆ ਖੁੱਲ੍ਹਾ ਡੁੱਲਾ, ਥੱਲੇ ਪੱਥਰ ਲੱਗਿਆ ਹੋਇਆ ਜੀ। ਆਹ ਆਪਾਂ ਜੋ ਬਾਹਰ ਦਿਖਾਇਆ ਸੀ ਤੁਹਾਨੂੰ ਉਹ ਵਾ ਜੀ ਰੌਸ਼ਨੀ ਵਾਸਤੇ, ਤੇ ਬੜਾ ਵਧੀਆ ਖੁੱਲ੍ਹਾ ਡੁੱਲਾ, ਤੇ ਛੱਤ ਵੀ ਬੜੀ ਵਧੀਆ ਤਿਆਰ ਕੀਤੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਕੁਛ ਕਰਨ ਦੀ ਲੋੜ ਨਹੀਂ ਜੀ, ਬਸ ਸਿਰਫ ਆਪਾਂ ਕਲਰ ਕਰਾਉਣਾ ਘਰ ਨੂੰ, ਬਾਕੀ ਸਾਰਾ ਕੁਛ ਤਿਆਰ ਆ। ਜੋੜੀਆਂ ਵੀ ਵਧੀਆ ਚੜ੍ਹੀਆਂ ਹੋਈਆਂ ਨੇ ਜੀ, ਤੇ ਥੱਲੇ ਪੱਥਰ ਵੀ ਵਧੀਆ ਲੱਗਿਆ ਹੋਇਆ ਜੀ। ਤੇ ਆਹ ਤੇ ਇਹ ਕਮਰੇ ਦੇ ਨਾਲ ਬਣਿਆ ਜੀ ਚੇਂਜਿੰਗ ਰੂਮ, ਡਰੈਸ ਚੇਂਜ ਕਰਨੀ ਹੋਵੇ ਤੇ ਇਹ ਰੂਮ ਬਣਿਆ ਜੀ ਨਾਲ, ਤੇ ਨਾਲ ਇਹ ਬਾਥਰੂਮ ਟੋਇਲਟ ਅਟੈਚ, ਇਹ ਚੇਂਜਿੰਗ ਰੂਮ ਆ ਜੀ। ਤੇ ਇਹ ਇਹ ਬਾਥਰੂਮ ਵੀ ਬਿਲਕੁਲ ਤਿਆਰ ਆ ਜੀ, ਟਾਈਲਾਂ ਦਾ ਵੀ ਕੰਮ ਹੋਇਆ ਸਾਰਾ, ਪਲੰਬਰ ਦਾ ਵੀ ਕੰਮ ਆ, ਜਾਣੀ ਤਿਆਰ ਆ ਬਾਥਰੂਮ ਬਿਲਕੁਲ ਵਰਤਣ ਲਈ, ਟੋਇਲਟ ਵੀ ਨਾਲ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਸਿੰਕ ਵੀ ਲੱਗਿਆ ਵਿੱਚ ਜੀ। ਇਹ ਆਹ ਕਮਰੇ ਦਾ ਜੀ, ਇਹਦੇ ਨਾਲ ਅਟੈਚ ਆ ਜੀ। ਇਹ ਵੀ ਬੜਾ ਵਧੀਆ ਖੁੱਲ੍ਹਾ ਡੁੱਲਾ ਕਮਰਾ ਜੀ।
ਇਹਦੇ ਨਾਲ ਬਾਥਰੂਮ ਦੇ ਨਾਲ ਕੱਪੜੇ।
ਹੁਣ ਆਪਾਂ ਆਹ ਰੂਮ ਦਿਖਾਇਆ ਸੀਗਾ ਤੁਹਾਨੂੰ ਜੀ, ਇਹਦੇ ਨਾਲ ਇਹ ਸਟੋਰ ਬਣਿਆ ਹੋਇਆ। ਇਹਦੇ ਕੋਲ ਆਪਣੇ ਕੋਲ ਲੌਕ ਦੀ ਚਾਬੀ ਹੈ ਨਹੀਂ, ਕਿਰਾਏਦਾਰਾਂ ਕੋਲ ਆ, ਉਹ ਇਸ ਟਾਈਮ ਇੱਥੇ ਹੈ ਨਹੀਂ ਸੀ ਅੰਕਲ। ਤੇ ਇਹ ਸਟੋਰ ਆ ਜੀ, ਇਹ ਵੀ ਬੜਾ ਵਧੀਆ ਖੁੱਲ੍ਹਾ ਡੁੱਲਾ ਹੋਊਗਾ ਤੇ ਇਹਦਾ ਲੌਕ ਲੱਗੇ, ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਜੀ। ਇਹ ਸਟੋਰ ਦੇ ਨਾਲ ਇਹ ਬਿਲਕੁਲ ਆਪਣੇ ਕੱਪੜੇ ਧੋਣ ਵਾਸਤੇ ਜੀ, ਉੱਪਰ ਰੋਸ਼ਨੀ ਆਉਣ ਵਾਸਤੇ ਲੱਗੇ ਹੋਏ ਜਾਲ, ਤੇ ਇੱਥੇ ਕੱਪੜੇ ਧੋਣ ਵਾਸਤੇ ਦੇਖੋ ਵਾਸ਼ਿੰਗ ਮਸ਼ੀਨ ਵੀ ਪਈ ਆ ਤੇ ਪੰਪ ਲੱਗਿਆ ਇੱਥੇ, ਸਾਰੀ ਪਾਣੀ ਦੀ ਸਪਲਾਈ ਆ ਤੇ ਇੱਥੇ ਕੱਪੜੇ ਧੋਣ ਵਾਸਤੇ ਆ ਜੀ ਇਹ ਤੁਹਾਡੇ। ਤੇ ਆ ਲੌਬੀ ਦੇ ਨਾਲ ਇਹਦੇ ਨਾਲ ਹੀ ਬਿਲਕੁਲ ਫੇਰ ਇੱਕ ਬਾਥਰੂਮ ਟਾਇਲਟ ਆ ਗਿਆ। ਦੇਖੋ ਜੀ ਵੀ ਲੌਬੀ ਬਹੁਤ ਵਧੀਆ ਬਣੀ ਹੋਈ ਹੈ ਜੀ। ਇੱਧਰ ਹੋ ਗਿਆ ਆਪਣਾ ਕਿਚਨ ਹੋ ਗਿਆ, ਸਾਹਮਣੇ ਰੂਮ ਹੋ ਗਿਆ ਬੈੱਡਰੂਮ, ਤੇ ਉੱਧਰ ਵੀ ਸਾਹਮਣੇ ਬੈੱਡਰੂਮ, ਦੋਨਾਂ ਨਾਲ ਬਾਥਰੂਮ ਟਾਇਲਟ ਅਟੈਚ ਨੇ ਜੀ। ਤੇ ਉੱਧਰ ਸਾਹਮਣੇ ਆਪਣਾ ਹੋ ਗਿਆ ਸਟੋਰ, ਤੇ ਆਹ ਕੱਪੜੇ ਧੋਣ ਵਾਸਤੇ ਹੋ ਗਿਆ ਜੀ, ਉੱਪਰ ਜਾਲ ਲੱਗਿਆ ਹੋਇਆ, ਰੌਸ਼ਨੀ ਵੀ ਆਉਂਦੀ ਆ। ਤੇ ਇੱਧਰ ਫੇਰ ਆਪਣਾ ਟਾਇਲਟ ਬਾਥਰੂਮ ਹੋ ਗਿਆ ਜੀ ਅਟੈਚ। ਤੇ ਆਹ ਹੋ ਗਿਆ ਗੈਸਟ ਰੂਮ ਆਪਣਾ, ਜਿਵੇਂ ਕੋਈ ਮੁੱਖ ਮਹਿਮਾਨ ਆ ਜੇ ਆਪਣਾ ਬਾਹਰੋਂ, ਤੇ ਉਹਨਾਂ ਵਾਸਤੇ ਬਿਠਾਉਣ ਵਾਸਤੇ ਇੱਥੇ ਆਪਣੇ ਸੋਫੇ ਵਗੈਰਾ ਤੁਸੀਂ ਲਾ ਸਕਦੇ ਹੋ। ਤੇ ਇਹ ਵੀ ਬਹੁਤ ਵਧੀਆ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਇਹ ਵੀ ਤਿਆਰ ਆ ਜੀ, ਪੱਥਰ ਲੱਗਿਆ ਹੋਇਆ ਬਹੁਤ ਵਧੀਆ। ਇਹਦੀ ਜਿਹੜੀ ਛੱਤ ਆ ਉਹ ਵੀ ਬਹੁਤ ਵਧੀਆ ਬਣੀ ਹੋਈ ਹੈ ਜੀ। ਬਹੁਤ ਵਧੀਆ ਮਕਾਨ ਨਕਸ਼ੇ ਤੇ ਤਿਆਰ ਕੀਤਾ ਹੋਇਆ ਸਾਰਾ, ਮਜ਼ਬੂਤੀ ਦਿੱਤੀ ਹੋਈ ਆ ਪੂਰੀ। ਤੇ ਇਹ ਆਪਣਾ ਹੋ ਗਿਆ ਗੈਸਟ ਰੂਮ, ਮਹਿਮਾਨਾਂ ਵਾਸਤੇ ਤੁਸੀਂ ਇੱਥੇ ਸੋਫੇ ਵਗੈਰਾ ਲਾ ਸਕਦੇ ਹੋ ਜੀ। ਤੇ ਬਾਕੀ ਹੋਰ ਵੀ ਆਪਣਾ ਮਕਾਨ ਅਜੇ ਬਹੁਤ ਰਹਿੰਦਾ ਦਿਖਾਉਣ ਤੋਂ, ਤੇ ਸਾਡੇ ਨਾਲ ਜੁੜੇ ਰਹੋ। ਤੇ ਹੁਣ ਆਪਾਂ ਉਹ ਚੱਲਦੇ ਹਾਂ ਉੱਪਰ, ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਪਰ ਲੈ ਕੇ ਤੁਹਾਨੂੰ। ਦੇਖੋ ਬਹੁਤ ਵਧੀਆ ਪੱਥਰ ਲੱਗਿਆ ਹੋਇਆ ਪੌੜੀਆਂ ਨੂੰ, ਇਹ ਵੀ ਤਿਆਰ ਨੇ ਬਿਲਕੁਲ ਜੀ। ਉੱਪਰੋਂ ਬਹੁਤ ਸੋਹਣਾ ਬਣਿਆ ਹੋਇਆ ਜੀ, ਉੱਪਰਲਾ ਵਿਊ ਵੀ ਤੁਹਾਨੂੰ ਦਿਖਾਵਾਂਗੇ, ਤੇ ਸਾਡੇ ਨਾਲ ਵੀਡੀਓ 'ਚ ਜੁੜੇ ਰਹੋ ਜੀ। ਤੁਸੀਂ ਦੇਖ ਸਕਦੇ ਹੋ ਜੀ। ਲਓ ਜੀ, ਹੁਣ ਆਪਾਂ ਉੱਪਰ ਆ ਗਏ ਜੀ ਸੈਕੰਡ ਫਲੋਰ ਤੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਇੱਧਰ ਬਣਿਆ ਹੋਇਆ ਪੂਜਾ ਰੂਮ, ਬਹੁਤ ਵਧੀਆ ਖੁੱਲ੍ਹਾ ਡੁੱਲਾ ਬਣਿਆ ਜੀ। ਪਾਠ ਪੂਜਾ ਕਰਨ ਵਾਸਤੇ ਕਮਰਾ ਜੀ ਇਹ। ਇਹ ਵੀ ਘਰ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਜੀ। ਜੈ ਮਾਤਾ ਦੀ। ਤੇ ਬੜਾ ਵਧੀਆ ਬਣਿਆ ਹੋਇਆ ਜੀ ਪੂਜਾ ਰੂਮ ਇਹ ਹੈ ਜੀ, ਉੱਪਰਲੀ ਬਣਿਆ ਸੈਕੰਡ ਫਲੋਰ ਤੇ ਜੀ। ਦੇਖੋ ਜਦੋਂ ਆਪਾਂ ਪੌੜੀਆਂ ਰਾਹੀਂ ਉੱਪਰ ਆਉਣਾ ਜੀ, ਅਤੇ ਨਾਲ ਹੀ ਫੇਰ ਤੁਹਾਨੂੰ ਇੱਕ ਬੈੱਡਰੂਮ ਮਿਲੂਗਾ ਜੀ। ਦੇਖੋ ਇਹਦੀ ਵੀ ਜਿਹੜੀ ਛੱਤ ਆ ਬਹੁਤ ਵਧੀਆ ਡਿਜ਼ਾਈਨ ਕੀਤਾ ਤਿਆਰ ਹੈ ਜੀ, ਪੱਥਰ ਲੱਗਿਆ ਵਧੀਆ, ਤੇ ਜਿਹੜੀ ਇਹਦੀ ਛੱਤ ਆ ਉਹ ਵੀ ਬੜੀ ਵਧੀਆ ਤਿਆਰ ਕੀਤੀ ਹੋਈ ਹੈ ਜੀ। ਤੇ ਇਹਦੇ ਨਾਲ ਵੀ ਜੀ ਆ ਦੇਖੋ ਇਹ ਵੀ ਤਿਆਰ ਆ ਜੀ ਬਿਲਕੁਲ। ਬਾਥਰੂਮ ਬੜਾ ਵਧੀਆ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ, ਹਵਾਦਾਰ ਜਿਹੜੀ ਤਿਆਰ ਕੀਤੇ ਨੇ। ਸਾਰੇ ਬਾਥਰੂਮ ਇਦਾਂ ਹੀ ਤਿਆਰ ਨੇ, ਟਾਈਲਾਂ ਲਾਈਆਂ ਹੋਈਆਂ ਨੇ ਥੱਲੇ, ਥੱਲੇ ਲੱਗਿਆ ਹੋਇਆ ਪੱਥਰ, ਵਧੀਆ ਪੱਥਰ ਲਾਇਆ ਹੋਇਆ ਜੀ। ਤੇ ਇਹਦੇ ਜਿਹੜੇ ਦਰਵਾਜ਼ੇ ਵਿੰਡੋਜ਼ ਨੇ ਉਹ ਵੀ ਵਧੀਆ ਤਿਆਰ ਕੀਤੇ ਕਰਕੇ ਲਾਏ ਹੋਏ ਨੇ ਜੀ। ਇਹ ਇੱਧਰੋਂ ਰੋਸ਼ਨਦਾਨ ਆ ਜੀ, ਇਹ ਵੀ ਬੜਾ ਵਧੀਆ ਤਿਆਰ ਕੀਤਾ ਜੀ। ਤੇ ਨਾਲ ਇਹ ਆ ਦੇਖੋ ਜੀ ਤੁਸੀਂ ਫਿਰ ਬੈੱਡਰੂਮ ਜੀ, ਇਹ ਵੀ ਤਿਆਰ ਆ ਜੀ ਬਿਲਕੁਲ ਕਮਰਾ। ਸੋ ਇਹ ਕਮਰੇ ਦੇ ਨਾਲ ਇੱਧਰ ਬਣਿਆ ਜੀ ਇੱਕ ਬਰਾਂਡਾ ਜੀ। ਇਹ ਓਪਨ ਆ ਜੀ। ਇਹ ਤੁਸੀਂ ਮੂਹਰੇ ਫਰੰਟ ਤੇ ਸ਼ੀਸ਼ਾ ਵਗੈਰਾ ਵੀ ਲਗਾ ਸਕਦੇ ਹੋ ਆਪਣਾ, ਤੇ ਵੈਸੇ ਤਾਂ ਲੋੜ ਨਹੀਂ। ਬਹੁਤ ਵਧੀਆ ਹਵਾ ਆ ਰਹੀ ਹੈ। ਜਿਵੇਂ ਸਵੇਰੇ ਸ਼ਾਮ ਬੈ ਧੁੱਪ ਸੇਕਣੀ ਹੋਵੇ ਜਾਂ ਕੋਈ ਹੋਰ ਸਰਦੀ ਦੇ ਵਿੱਚ, ਇਹ ਤੁਹਾਡੇ ਲਈ ਬਹੁਤ ਵਧੀਆ ਹੋਊਗਾ, ਫਾਇਦੇਮੰਦ। ਤੇ ਆਹ ਤੁਸੀਂ ਉੱਪਰਲਾ ਵਿਊ ਦੇਖ ਸਕਦੇ ਹੋ ਜੀ, ਕਿੰਨਾ ਵਧੀਆ ਬਣਿਆ ਹੋਇਆ। ਲਓ ਜੀ, ਹੁਣ ਆਪਾਂ ਤੁਹਾਨੂੰ ਇੱਧਰੋਂ ਬਾਹਰੋਂ ਵਿਹੜਾ ਦਿਖਾਵਾਂਗੇ। ਵਾਹ ਜੀ ਵਾਹ, ਦੇਖੋ ਕਿੰਨਾ ਵਧੀਆ ਜੀ। ਸਰਦੀ ਦੇ ਵਿੱਚ ਦੇਖੋ ਕਿੰਨਾ ਵਧੀਆ, ਨਾਲੇ ਥੱਲੇ ਕਿੰਨਾ ਵਧੀਆ ਬਣਿਆ ਹੋਇਆ ਤੇ ਉੱਪਰ ਵਿਹੜਾ ਉਨਾ ਹੀ ਫੇਰ ਖੁੱਲ੍ਹਾ ਮਿਲ ਗਿਆ ਤੁਹਾਨੂੰ। ਜਿਵੇਂ ਸਰਦੀ ਦੇ ਵਿੱਚ ਸਵੇਰੋਂ ਤੁਸੀਂ ਇੱਧਰੋਂ ਧੁੱਪ ਸੇਕਣੀ ਹੈ ਜੀ ਅਤੇ ਸ਼ਾਮ ਨੂੰ ਫਿਰ ਉੱਧਰੋਂ ਧੁੱਪ ਸੇਕਣੀ ਹੈ ਤੁਸੀਂ। ਬਹੁਤ ਵਧੀਆ ਵਿਊ ਆ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ ਉੱਪਰੋਂ ਕਿੰਨਾ ਵਧੀਆ ਵਿਊ ਆ ਪਿੰਡ ਦਾ ਜੀ। ਐਨ ਵਧੀਆ ਸ਼ਾਂਤਮਈ ਏਰੀਆ, ਬਹੁਤ ਵਧੀਆ, ਜਾਣੀ ਆਪਣਾ ਲੋਕੇਸ਼ਨ ਬਹੁਤ ਵਧੀਆ ਜੀ। ਨੇੜੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਹਿਰ ਆ ਜੀ, ਅਤੇ ਇੱਥੋਂ ਕਰੀਬ ਪੰਜਾਹ ਸੱਠ ਕੁ ਮੀਟਰ ਦੀ ਦੂਰੀ ਤੇ ਨਹਿ ਸੜਕ ਚੱਲ ਰਹੀ ਹੈ ਜੀ। ਵਧੀਆ ਸਾਫ ਸੁਥਰੀ ਖੁੱਲ੍ਹੀ ਚੌੜੀ ਸੜਕ ਆ ਜੀ, ਅਤੇ ਜਿਹੜੀ ਆਪਣੀ ਗਲੀ ਹੈ ਮਕਾਨ ਦੀ ਵੀ ਬਹੁਤ ਖੁੱਲ੍ਹੀ ਡੁੱਲੀ ਆ, ਚਾਹੇ ਅੰਦਰ ਦੋ ਗੱਡੀਆਂ ਖੜ੍ਹਾ ਦਿਓ ਜੀ, ਕਾਰਾਂ। ਬੜਾ ਵਧੀਆ ਲੋਕੇਸ਼ਨ ਬਹੁਤ ਵਧੀਆ ਜੀ, ਤੇ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਕੋਠੀ ਦਾ ਬਹੁਤ ਵਧੀਆ ਜਾਣੀ ਏਰੀਆ ਵਾ ਇਹ ਆਪਣਾ, ਆਪਣੇ ਸੈਕਿੰਡ ਫਲੋਰ ਤੋਂ ਉੱਪਰ ਵਾਲੇ ਤੇ ਬੈਠੇ ਆ ਜੀ ਆਪਾਂ। ਦੇਖੋ ਆ ਪਿੱਛੇ ਦੇਖੋ ਦਰਖਤ ਵਾਲੇ ਦਾ ਕਿੰਨ ਏਰੀਆ, ਦਰਖਤਾਂ ਵਾਲੇ ਏਰੀਆ ਬਹੁਤ ਵਧੀਆ ਜੀ। ਆਕਸੀਜਨ ਲੈਣ ਵਾਸਤੇ ਦੇਖੋ ਕਿੰਨਾ ਵਧੀਆ ਵਿਊ ਆ। ਉੱਪਰਲਾ ਏਰੀਆ ਜੀ, ਉੱਪਰਲਾ ਵਿਊ ਦੇਖੋ ਤੁਸੀਂ, ਬੜਾ ਵਧੀਆ ਜੀ। ਤੁਸੀਂ ਦੇਖ ਸਕਦੇ ਹੋ ਜੀ ਟੈਂਕੀ ਦੇ ਆਲੇ ਦੁਆਲੇ ਵੀ ਬਹੁਤ ਵਧੀਆ ਇਹਨਾਂ ਨੇ, ਜਾਣੀ ਤਾਂ ਕਿ ਗਰਮੀ ਦੇ ਵਿੱਚ ਕੋਈ ਪਾਣੀ ਬਾਹਲਾ ਗਰਮ ਨਾ ਹੋਵੇ। ਕਈ ਵਾਰ ਹੁਣ ਜਿਵੇਂ ਗਰਮੀ ਬਹੁਤ ਪੈਂਦੀ ਹੈ ਨਾ, ਉਹ 'ਚ ਦਿੱਕਤ ਆਉਂਦੀ ਹੈ, ਇਹਦੇ 'ਚ ਪਾਣੀ ਠੰਡਾ ਰਹਿੰਦਾ। ਇਹ ਵੀ ਬੜਾ ਵਧੀਆ ਤਿਆਰ ਬਰ ਤਿਆਰ ਆ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਜੀ। ਬੜੀ ਵਧੀਆ ਤਿਆਰ ਕੀਤੀ ਹੋਈ ਹੈ ਟੈਂਕੀ ਵਾਸਤੇ ਜਗ੍ਹਾ। ਤੇ ਬਸ ਹੁਣ ਤੁਸੀਂ ਸੋਚਣਾ ਨੀਗਾ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਹੁਣੇ ਤੁਸੀਂ ਡਾਇਲ ਕਰ ਲਓ ਨੰਬਰ। ਤੇ ਤੁਸੀਂ ਜੇ ਮੌਕੇ ਤੇ ਆ ਕੇ ਦੇਖਣਾ ਚਾਹੁੰਦੇ ਹੋ ਤਾਂ ਨੰਬਰ ਦਿੱਤੇ ਹੋਏ ਨੇ, ਬੇਦੀ ਅੰਕਲ ਜੀ ਨਾਲ ਤੁਸੀਂ ਗੱਲਬਾਤ ਕਰ ਲਿਓ ਆ ਕੇ, ਉਹ ਤੁਹਾਨੂੰ ਸਾਰਾ ਘਰ ਦਿਖਾਉਣਗੇ। ਬਾਕੀ ਜੋ ਵੀ ਰੇਟ ਆ, ਇਹ ਵੀ ਤੁਹਾਨੂੰ ਮਾਲਕਾਂ ਦੇ ਨਾਲ ਬੇਦੀ ਬੇਦੀ ਵੀਰ ਉਹਨਾਂ ਨਾਲ ਗੱਲਬਾਤ ਕਰਨੀ ਪੈਣੀ ਆ, ਉਹ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਚੱਲ ਰਹੇ ਨੇ ਜੀ। ਸੋ ਜਿਹੜੀ ਪਾਣੀ ਦੀ ਸਪਲਾਈ ਆ ਉਹ ਬੜੀ ਵਧੀਆ ਦਿੱਤੀ ਹੋਈ ਹੈ ਸਾਰੀ ਕੋਠੀ ਦੇ ਵਿੱਚ, ਪਾਣੀ ਦੀ ਸਪਲਾਈ ਬਹੁਤ ਵਧੀਆ। ਜਿਵੇਂ ਕੋਈ ਮੰਨ ਲਓ ਆਪਾਂ ਕੱਲ੍ਹ ਨੂੰ ਗਮਲੇ ਵਗੈਰਾ ਲਾਉਣੇ ਨੇ ਨਾ, ਪਾਣੀ ਪਾਉਣ 'ਚ ਦਿੱਕਤ ਨਾ ਆਵੇ। ਇੱਥੋਂ ਤੁਸੀਂ ਸਿੱਧਾ ਡਾਇਰੈਕਟ ਪਾਣੀ ਆ ਰਿਹਾ ਜੀ, ਤੇ ਇੱਥੋਂ ਤੁਸੀਂ ਪਾਈਪ ਲਾ ਕੇ ਆਪਣਾ ਇੱਥੇ ਜਿਵੇਂ ਮਰਜ਼ੀ ਗਮਲੇ ਲਾ ਲਓ। ਬਹੁਤ ਵਧੀਆ, ਜਾਣੀ ਤੁਹਾਨੂੰ ਸਾਰੀ ਸਫਾਈ ਕਰਕੇ ਮਿਲੂਗੀ ਕੋਠੀ।
ਇੱਥੇ ਥੋੜ੍ਹਾ ਤੇ ਜਿਵੇਂ ਵੀ ਹੈਗਾ ਤੁਹਾਨੂੰ ਲੱਗ ਰਿਹਾ, ਤੇ ਬਾਕੀ ਤੁਹਾਨੂੰ ਬਿਲਕੁਲ ਸਫਾਈ ਕਰਕੇ ਦੇਵਾਂਗੇ। ਤੇ ਬਾਕੀ ਬਿਜਲੀ ਦਾ ਵੀ ਸਾਰਾ ਕੰਮ ਪ੍ਰੋਪਰ ਹੋਇਆ ਹੋਇਆ ਜੀ, ਫਿਟਿੰਗ ਹੈ ਨਾ ਅੰਕਲ? ਬਿਜਲੀ ਬਿਜਲੀ ਦਾ ਵੀ ਸਾਰੀ ਫਿਟਿੰਗ ਪ੍ਰੋਪਰ ਹੋਈ ਹੋਈ ਹੈ ਜੀ। ਪਾਣੀ ਦੀ ਸਪਲਾਈ ਵੀ ਵਧੀਆ, ਜੋੜੀਆਂ ਦਰਵਾਜ਼ੇ ਵਧੀਆ ਲੱਗੇ ਹੋਏ ਨੇ, ਛੱਤਾਂ ਦੀ ਸਾਰੀ ਡੈਕੋਰੇਸ਼ਨ ਹੋਈ ਹੋਈ ਹੈ ਜੀ। ਤੇ ਜਿਹੜੇ ਦਰਵਾਜ਼ੇ ਨੇ, ਜੋੜੀ ਉਹ ਵੀ ਵਧੀਆ ਚੜ੍ਹੇ ਹੋਏ ਨੇ, ਵਧੀਆ ਕੰਪਨੀ ਦੇ। ਹਾਂ, ਡਬਲ ਨੇ ਸਾਰੇ ਜੀ, ਜਾਲੀ ਵਾਲਾ ਵੀ ਆ ਤੇ ਨਾਲ ਦੂਜਾ ਦਰਵਾਜ਼ਾ ਵੀ ਆ। ਲਓ ਜੀ, ਮੈਂ ਕੋਠੀ ਸਾਰੀ ਘੁੰਮ ਫਿਰ ਕੇ ਦੇਖ ਲਈ ਦੋਸਤੋ। ਕੋਠੀ ਬਹੁਤ ਵਧੀਆ ਟੌਪ ਦੀ ਬਣੀ ਹੋਈ ਆ, ਬਹੁਤ ਮਜ਼ਬੂਤੀ ਆ। ਅਤੇ ਚਲੋ ਬਾਕੀ ਕੋਠੀ ਬਹੁਤ ਵਧੀਆ ਬਣੀ ਹੋਈ ਆ, ਸਾਰਾ ਮਜ਼ਬੂਤੀ ਦਿੱਤੀ ਆ, ਸਾਰਾ ਨਕਸ਼ੇ ਦੇ ਅਧੀਨ ਬਣੀ ਹੋਈ ਆ। ਸਾਰਾ ਬਿਜਲੀ ਦਾ ਕੰਮ ਪ੍ਰੋਪਰ ਹੋਇਆ ਹੋਇਆ ਕੋਠੀ 'ਚ, ਪਲੰਬਰ ਦਾ ਕੰਮ ਵੀ ਪੂਰਾ A to Z ਹੋਇਆ ਆ। ਛੱਤਾਂ ਦੀ ਸਾਰੀ ਡੈਕੋਰੇਸ਼ਨ ਹੋਈ ਆ, ਵਧੀਆ ਸਜਾਵਟੀ ਨੇ ਛੱਤਾਂ। ਅਤੇ ਜਿਹੜਾ ਫ- ਫਰਸ਼ ਨੇ ਉਹ ਵੀ ਟ- ਪੱਥਰ ਲੱਗਿਆ ਹੋਇਆ ਵਧੀਆ। ਟੋਇਲਟ ਬਾਥਰੂਮ ਵੀ ਬਿਲਕੁਲ ਤਿਆਰ ਨੇ, ਟਾਈਲਾਂ ਲੱਗੀਆਂ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਦਿਖਾਇਆ ਵੀ ਆ। ਅਤੇ ਲਗਭਗ ਸਿਰਫ ਇੱਕ ਪੇਂਟ ਹੋਣੇ ਵਾਲਾ ਵਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਵਧੀਆ ਕੋਠੀ ਬਣੀ ਹੋਈ ਹੈ ਜੀ, ਤੁਹਾਨੂੰ ਸਾਰੀ ਦਿਖਾਈ ਆ। ਅਤੇ ਜੇਕਰ ਤੁਸੀਂ ਲੈਣਾ, ਤੁਹਾਡਾ ਮਨ ਆ, ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਤੁਸੀਂ ਕਰ ਸਕਦੇ ਹੋ ਉਹਨਾਂ ਤੇ ਕਾਲ। ਤੇ ਬਾਕੀ ਪਿੰਡ ਧਮੋਟ ਤੋਂ ਬੇਦੀ ਵੀਰ ਜੀ ਨੇ, ਉਹਨਾਂ ਕੋਲ ਸਾਰੀ ਜ਼ਿੰਮੇਵਾਰੀ ਹੁੰਦੀ ਆ, ਤੁਸੀਂ ਉਹਨਾਂ ਨਾਲ ਸੰਪਰਕ ਕਰ ਲਓ। ਮੌਕੇ ਤੇ ਆ ਕੇ ਤੁਸੀਂ ਆਪ ਖੁਦ ਅੰਦਰੋਂ ਦੇਖ ਵੀ ਸਕਦੇ ਹੋ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦ੍ਰਿਸ਼ ਦਿਖਾ ਸਕਦੇ ਹਾਂ। ਬਾਕੀ ਤੁਸੀਂ ਆਪ ਇੱਥੇ ਆ ਕੇ ਇੱਕ ਵਾਰ ਦੇਖਣੀ ਆ ਸਾਰੀ ਅੰਦਰ ਆਪ ਘੁੰਮ ਫਿਰ ਕੇ, ਉਹ ਤੁਸੀਂ ਦੇਖ ਸਕਦੇ ਹੋ। ਬੇਦੀ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ, ਤੇ ਸਾਡੇ ਨਾਲ ਜੁੜੇ ਰਹੋ, ਤੁਹਾਡੇ ਲਈ ਹੋਰ ਨਵੇਂ ਨਵੇਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਇੱਕ ਵਾਰ ਫੇਰ ਲੋਕੇਸ਼ਨ ਦੱਸ ਦਿਓ ਜੀ, ਪਿੰਡ ਧਮੋਟ ਕਲਾਂ, ਪੱਤੀ ਗੰਗਾ 'ਚ ਪੈ ਜਾਂਦੀ ਹੈ ਜੀ ਇਹ। ਆਪਣੇ ਸੜਕ ਵੀ ਬਿਲਕੁਲ ਪੰਜਾਹ ਸੱਠ ਮੀਟਰ ਦੀ ਦੂਰੀ ਤੇ ਆ, ਤੇ ਥੋੜ੍ਹੇ ਜਿਹੇ ਫਰਕ ਦੇ ਨਾਲ ਨਹਿਰ ਆ। ਬੱਸ ਸਟੈਂਡ ਵੀ ਵੱਡਾ, ਮੇਨ ਬੱਸ ਸਟੈਂਡ ਵੀ ਥੋੜ੍ਹੇ ਜਿਹੇ ਫਰਕ ਦੇ ਨਾਲ ਆ। ਤੇ ਆ ਗਲੀ ਵੀ ਬਹੁਤ ਵਧੀਆ ਬਣੀ ਹੋਈ ਆ, ਖੁੱਲੀ ਡੁੱਲੀ ਗ- ਗਲੀ ਆ। ਤੇ ਬਾਕੀ ਹਾਂ, ਆ ਇੱਧਰੋਂ ਵੀ ਜਾਂਦੀ ਆ, ਇੱਧਰੋਂ ਬਾਬਾ ਸੰਤ ਕੇ ਡੇਰੇ ਦੀ ਲੰਘ ਕੇ ਆਉਂਦੀ ਆ, ਤੇ ਇੱਧਰੋਂ ਤਾਂ ਬਾਹਲਾ ਨੇੜੇ ਆ ਸੜਕ ਆਪਣੇ। ਤੇ ਅੰਦਰ ਦੋ ਗੱਡੀਆਂ ਖੜ੍ਹਨ ਦੀ ਸਮਰੱਥਾ ਵਾ, ਗੱਡੀ ਜਿਵੇਂ ਮਰਜ਼ੀ ਮੋੜੋ, ਕੋਈ ਆਓ ਰਿਸ਼ਤੇਦਾਰ, ਇੱਕ ਆ ਜਾਵੇ, ਦੋ ਆ ਜਾਵੇ, ਜਾਣੀ ਸਾਰੀ ਸਹੂਲਤ ਆ। ਬਹੁਤ ਵਧੀਆ ਮੌਕੇ ਤੇ ਬਣੀ ਹੋਈ ਆ, ਬਹੁਤ ਵਧੀਆ ਮਾਹੌਲ ਆ, ਸ਼ਾਂਤ ਏਰੀਆ, ਖੁੱਲਾ ਡੁੱਲਾ। ਬਾਕੀ ਤੁਸੀਂ ਏਰੀਆ ਦੇਖੋ, ਸਾਰੀਆਂ ਕੋਠੀਆਂ ਆਲੇ ਦੁਆਲੇ ਵਧੀਆ ਬਣੀਆਂ ਹੋਈਆਂ ਨੇ। ਤੇ ਹੁਣ ਤੁਸੀਂ ਬਹੁਤਾ ਸੋਚੋ ਨਾ, ਸਕਰੀਨ ਤੇ ਨੰਬਰ ਦਿੱਤੇ ਨੇ, ਨੰਬਰ ਮਿਲਾ ਲਓ ਤੇ ਜਲਦੀ ਤੋਂ ਜਲਦੀ ਆਪਣਾ ਭਾਈ ਕੋਠੀ ਤੇ ਆਪਣਾ ਬਣੋ ਮਾਲਕ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।